ਪੰਜਾਬੀਆਂ ਨਾਲ ਟਰੰਪ ਤੋਂ ਵੀ ਮਾੜੀ ਕਰੂ ਕੈਨੇਡਾ ਸਰਕਾਰ। ਸੈਂਕੜਿਆਂ ਦੀ ਗਿਣਤੀ ਵਿੱਚ ਡਰਾਈਵਰ ਹੋ ਸਕਦੇ ਨੇ ਵਿਹਲੇ। ਅਮਰੀਕਾ ਵਿੱਚ ਪੰਜਾਬੀ ਟਰੱਕ ਡਰਾਈਵਰ ਨਾਲ ਅਣਹੋਣੀ।
ਜੀ ਜੀ ਡਰਾਈਵਰੀ ਕਹਿੰਦੇ ਕਾਫੀ ਜ਼ਿਆਦਾ ਲਾਹੇਵੰਦ ਕਿੱਤਾ ਹੁੰਦਾ ਸੀ ਕਿਸੇ ਸਮੇਂ, ਪਰ ਹੁਣ ਲਗਾਤਾਰ ਕਹਿੰਦੇ ਚੂੜੀ ਟਾਈਟ ਕੀਤੀ ਜਾ ਰਹੀ ਹੈ, ਨਵੀਂ ਬਿਪਤਾ ਛਿੜਨ ਜਾ ਰਹੀ ਹੈ ਪੰਜਾਬੀ ਡਰਾਈਵਰਾਂ ਨੂੰ। ਕੀ ਹੈਗੇ ਨੇ ਉਹ ਜਿਹੜੇ ਕਿ ਨਵੇਂ ਬਦਲਾਅ ਕੀਤੇ ਜਾ ਰਹੇ ਨੇ?
ਬਿਲਕੁਲ, ਅਮਰੀਕਾ ਦੇ ਵਿੱਚ ਆਪਾਂ ਦੇਖ ਹੀ ਚੁੱਕੇ ਹਾਂ ਜੋ ਹਾਲਾਤ ਬਣ ਚੁੱਕੇ ਨੇ। ਪੰਜਾਬੀ ਟਰੱਕਰਸ ਮਜਬੂਰ ਹੋ ਚੁੱਕੇ ਨੇ ਜਿਹੜੇ ਘੱਟੋ ਘੱਟ ਗ੍ਰੀਨ ਕਾਰਡ ਹੋਲਡਰ ਨਹੀਂ ਹੈਗੇ। ਮਿਨੀਮਮ ਗ੍ਰੀਨ ਕਾਰਡ ਹੋਲਡਰਸ ਵਾਸਤੇ ਟਰੱਕਿੰਗ ਦਾ ਕਿੱਤਾ ਰਹਿ ਗਿਆ ਤੇ ਉੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਾਖਲ ਹੋਏ ਸੀ, ਉਹਨਾਂ ਵਾਸਤੇ ਤਾਂ ਹੁਣ ਮੁਸ਼ਕਲਾਂ ਦਾ ਕਹਿ ਸਕਦੇ ਹਾਂ ਕਿ ਸਮੁੰਦਰ ਆ ਚੁੱਕਿਆ, ਉਸ ਨੂੰ ਪਾਰ ਕਰਨਾ ਕਾਫੀ ਮੁਸ਼ਕਲ ਹੋ ਰਿਹਾ। ਪਰ ਕੈਨੇਡਾ ਵਾਲੇ ਪਾਸੇ ਵੀ ਸੌਖਾ ਨਹੀਂ ਰਹਿਣਾ ਰਾਹ। ਹਾਲਾਂਕਿ ਕਮਾਈ ਕਿਸੇ ਵੇਲੇ ਬਹੁਤ ਚੰਗੀ ਹੁੰਦੀ ਸੀ, ਚੰਗੀ ਕਮਾਈ ਕੀਤੀ ਵੀ ਹੈ, ਹੁਣ ਵੀ ਹੋ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜਿਹੜੇ ਜੈਨੂਅਨ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ, ਉਹ ਕਮਾਈ ਕਰ ਰਹੇ ਨੇ।
ਹੂੰ
ਪਰ ਜਿਵੇਂ ਕਿ ਆਪਾਂ ਜ਼ਿਕਰ ਕੀਤਾ ਸੀ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦਾ, ਹੁਣ ਇੱਕ ਬੰਦਾ ਉਣੱਤਰ ਸਾਲ ਦਾ, ਇੱਕ ਸੈਂਤੀ ਸਾਲ ਦਾ, ਤੇ ਫਰਜ਼ੀ ਟ੍ਰੇਨਿੰਗ ਸਕੂਲ ਚਲਾ ਰਹੇ ਸੀ ਤੇ ਅਜਿਹੇ ਪਤਾ ਨਹੀਂ ਕਿੰਨੇ ਨੇ।
ਹੂੰ
ਇਹ ਤਾਂ ਇੱਕ ਮਾਮਲਾ ਹੈ ਤੇ ਉਹ ਅੱਗੇ ਇੱਕ ਜੈਨੂਅਨ ਸਕੂਲ ਵਾਲੇ ਨਾਲ ਰਲੇ ਹੋਏ ਸੀਗੇ।
ਓਕੇ।
ਉਹ ਟਰੱਕ ਜਿਹੜੇ ਕਹਿ ਸਕਦੇ ਆ ਕਿ ਜਾਅਲੀ, ਬਸ ਫਰੇਬੀ ਤਰੀਕੇ ਦੇ ਨਾਲ ਜਿਹੜੇ ਬੰਦਿਆਂ ਨੂੰ ਸਿਖਲਾਈ ਦਿੱਤੀ, ਪੰਜਾਬੀ ਹੀ ਹੁੰਦੇ ਸੀ, ਪੰਜਾਬੀਆਂ ਕੋਲੇ ਸਿਖਲਾਈ ਲੈਣ ਵਾਸਤੇ ਪੰਜਾਬੀ ਹੀ ਜਾਂਦੇ ਸੀ ਤੇ ਉਹਨਾਂ ਦੇ ਜੈਨੂਅਨ ਸਕੂਲ ਦੇ ਰਾਹੀਂ ਓਂਟਾਰੀਓ ਦੇ ਟਰਾਂਸਪੋਰਟੇਸ਼ਨ ਮੰਤਰਾਲੇ ਦੀ ਵੈਬਸਾਈਟ ਤੇ ਚੜ੍ਹਾ ਦਿੱਤਾ ਜਾਂਦਾ ਸੀ ਕਿ ਹਾਂਜੀ, ਆਹ ਆਹ ਬੰਦਾ ਸਾਰੀਆਂ ਜ਼ਰੂਰਤਾਂ, ਸਾਰੀਆਂ ਰਿਕੁਆਇਰਮੈਂਟਸ ਪੂਰੀਆਂ ਕਰਦਾ ਹੈ, ਸਾਰੇ ਰੂਲਸ ਫੋਲੋ ਕਰਦਾ ਹੈ ਤੇ ਇਹ ਹੁਣ ਜੈਨੂਅਨ ਟਰੱਕ ਡਰਾਈਵਰ ਬਣਨ ਦੇ ਕਾਬਲ ਹੈ, ਇਸ ਨੂੰ ਕਮਰਸ਼ੀਅਲ ਡਰਾਈਵਰਸ ਲਾਇਸੈਂਸ ਮਿਲ ਜਾਣਾ ਚਾਹੀਦਾ। ਤੇ ਉਹ ਅੱਗੇ ਉਹ ਵੀ ਪਰਿਵਾਰ ਅਜਿਹਾ ਹੀ ਸੀ।
ਹੂੰ
ਅੱਗੇ ਲਿਖਤੀ ਟੈਸਟ ਦੇ ਵਿੱਚ ਨਕਲ, ਉਹ ਵੀ ਚਾਰ ਚਾਰ ਸੌ ਡਾਲਰ ਲੈ ਕੇ ਪਰ ਪਰਸਨ ਕੀਤੀ ਜਾਂਦੀ ਸੀ।
ਹੂੰ
ਤੇ ਹੁਣ ਕੈਨੇਡਾ ਸਰਕਾਰ ਦੀ ਜਿਹੜੀ ਲੇਟੈਸਟ ਸੁਣਵਾਈ ਹੋਈ ਹੈ ਪਾਰਲੀਮਾਨੀ ਕਮੇਟੀ ਦੀ ਕਿ ਟਰੱਕ ਟਰਾਂਸਪੋਰਟੇਸ਼ਨ ਨਿਯਮ ਵੱਡੇ ਪੱਧਰ ਤੇ ਤਬਦੀਲੀ ਕੀਤੀ ਜਾ ਰਹੀ ਹੈ, ਜਿਹੜਾ ਡਰਾਈਵਰ ਇੰਕ ਹੈ, ਡਰਾਈਵਰ ਇਨਕਾਰਪੋਰੇਸ਼ਨ, ਜਿਹੜੇ ਜਿੱਥੇ ਕਹਾਂਗੇ ਕਿ ਕੰਟਰੈਕਟਰਸ ਬਣਾ ਦਿੱਤੇ ਗਏ ਡਰਾਈਵਰਸ, ਖਾਸ ਤੌਰ ਤੇ ਇਹਦੇ ਵਿੱਚ ਵੀ ਆਪਣੇ ਹੀ ਸ਼ਾਮਲ ਸੀ ਜੀ, ਬਿਨਾਂ ਸ਼ੱਕ ਇਹਦੇ ਵਿੱਚ ਵੱਡੀ ਗਿਣਤੀ ਪੰਜਾਬੀ ਟਰਾਂਸਪੋਰਟਰਸ ਦੀ ਸ਼ਾਮਲ ਰਹੀ।
ਹੂੰ ਹੂੰ ਜੀ।
ਅਲਬਰਟਾ ਦੀ ਕਾਰਵਾਈ ਆਪਾਂ ਦੇਖੀ ਹੈ ਤੇ ਹੁਣ ਇਹ ਇਹਨਾਂ ਦੀ ਕਹਾਂਗੇ ਕਿ ਨਕੇਲ ਕਾਸੀ ਕਸੀ ਜਾ ਰਹੀ ਹੈ ਕੈਨੇਡਾ ਗਵਰਨਮੈਂਟ ਵੱਲੋਂ ਤੇ ਹੁਣ ਅਸਰ ਤਾਂ ਫਿਰ ਪਊਗਾ ਹੀ, ਕਿਉਂਕਿ ਆਪਾਂ ਓਂਟਾਰੀਓ ਦੇ ਵਿੱਚ ਦੇਖਿਆ ਇੱਕ ਸੌ ਪਚਾਸੀ ਡਰਾਈਵਰਾਂ ਵਾਲਾ ਕੰਮ, ਤੇ ਮੇਬੀ ਉਹ ਇੱਕ ਸੌ ਪਚਾਸੀ ਡਰਾਈਵਰ ਸ਼ਾਇਦ ਉਹਨਾਂ ਦੇ ਸ਼ਾਇਦ ਉਹਨਾਂ ਦੇ ਵਿੱਚੋਂ ਅੱਧੇ ਤੋਂ ਜ਼ਿਆਦਾ ਉਹ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ ਦੇ ਫਰਜ਼ੀ ਟ੍ਰੇਨਿੰਗ ਸਕੂਲਾਂ ਨਾਲ ਸੰਬੰਧਿਤ ਹੋਣਗੇ, ਜਿਨ੍ਹਾਂ ਨੇ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦਰਮਿਆਨ ਡਰਾਈਵਰ ਪੰਜ ਪੰਜ ਹਜ਼ਾਰ ਡਾਲਰ ਲੈ ਕੇ ਸਿਖਲਾਈ ਦਿੱਤੀ ਸੀ।
ਹੂੰ
ਤੇ ਹੁਣ ਅੱਗੇ ਜਿਹੜੀਆਂ ਪਾਰਲੀਮਾਨੀ ਕਮੇਟੀ ਦੀਆਂ ਮੀਟਿੰਗਸ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਯਾਦ ਦਿਵਾਇਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਟਰੱਕਿੰਗ ਸੈਕਟਰ ਨੂੰ ਖਿਲਾਰ ਦਿੱਤਾ ਗਿਆ ਹੈ, ਕਿਵੇਂ ਮਨਮਾਨੀਆਂ ਕੀਤੀਆਂ ਜਾ ਰਹੀਆਂ ਨੇ, ਕਰਪਸ਼ਨ ਦਾ ਬੋਲਬਾਲਾ ਹੈ।
ਹੂੰ
ਹਾਲਾਂਕਿ ਸਰਕਾਰੀ ਮਹਿਕਮਿਆਂ ਦੇ ਵਿੱਚ ਹੈ ਜਾਂ ਨਹੀਂ ਹੈ, ਪਰ ਇਹ ਕਰਪਸ਼ਨ ਹੀ ਹੈ ਕਿ ਜੀ ਇੱਕ ਟਰਾਂਸਪੋਰਟਰ ਆਪਣੇ ਮੁਲਾਜ਼ਮ ਨਾ ਦਿਖਾ ਕੇ ਉਹਨਾਂ ਨੂੰ ਕੰਟਰੈਕਟਰ ਸ਼ੋਅ ਕਰਦਾ ਹੈ।
ਜੀ ਹੂੰ
ਉਹਨਾਂ ਟਰੱਕ ਸੈਮੀ ਟਰੱਕਸ ਜਾਂ ਸੈਮੀ ਟ੍ਰੇਲਰਸ ਦੀ ਮੇਨਟੇਨੈਂਸ ਸਹੀ ਤਰੀਕੇ ਦੇ ਨਾਲ ਨਹੀਂ ਰੱਖੀ ਜਾ ਰਹੀ, ਜੋ ਰੂਲਸ ਫੋਲੋ ਕਰਨੇ ਚਾਹੀਦੇ ਨੇ ਉਹ ਬਿਲਕੁਲ ਨਹੀਂ ਕੀਤੇ ਜਾ ਰਹੇ। ਸਖਤੀ ਬੇਹੱਦ ਜ਼ਰੂਰੀ ਹੋ ਚੁੱਕੀ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਹੋ ਜਾਣਾ ਕਿ ਟਰੱਕ ਡਰਾਈਵਰ ਬਣਨ ਬਾਰੇ ਕੋਈ ਛੇਤੀ ਕੀਤਿਆਂ ਸੋਚ ਵੀ ਨਹੀਂ ਸਕੇਗਾ।
ਬਾਕੀ ਜੋ ਕੰਡੀਸ਼ਨਸ ਹੈਗੀਆਂ, ਸਭ ਤੋਂ ਪਹਿਲਾਂ ਤਾਂ ਜੀ ਅੰਗਰੇਜ਼ੀ ਦਾ ਟੈਸਟ ਹੀ ਲੈ ਲਓ। ਜਿਹੜੇ ਕਿ ਬਹੁਤ ਸਮਾਂ ਪਹਿਲਾਂ ਉੱਥੇ ਗਏ ਵੀ ਹੋਏ ਨੇ, ਭਾਵੇਂ ਉਹ ਪੰਜ ਸਾਲ ਹੋਈ ਹੈ, ਦਸ ਸਾਲ ਹੋ ਗਏ, ਉਹਨਾਂ ਨੂੰ ਨਹੀਂ ਆਈ ਅੰਗਰੇਜ਼ੀ, ਤੇ ਜਿਹੜੇ ਨਵੇਂ ਜਾਣਗੇ ਉਹ ਤਾਂ ਪਹਿਲਾਂ ਹੀ ਜਿਹੜੇ ਕਿ ਮਾਈਂਡ ਸੈਟਅਪ ਕਰਕੇ ਜਾਣਗੇ, ਭਾਈ ਜੇ ਆਪਾਂ ਉੱਥੇ ਡਰਾਈਵਰੀ ਜਾਂ ਕਰਨੀ ਜਾਂ ਕੋਈ ਹੋਰ ਕੰਮ ਵੀ ਕਰਨਾ ਤਾਂ ਪਹਿਲਾਂ ਅੰਗਰੇਜ਼ੀ ਨੂੰ ਹੱਥ ਪਾਓ।
ਹੂੰ ਬਿਲਕੁਲ, ਇਹ ਜੋ ਇੰਗਲਿਸ਼ ਲੈਂਗੁਏਜ ਟੈਸਟ ਅਮਰੀਕਾ ਵਾਲਿਆਂ ਨੇ ਲਾਗੂ ਕੀਤਾ ਹੈ, ਇਸ ਤਰੀਕੇ ਦੇ ਕਈ ਰੂਲਸ ਕੈਨੇਡਾ ਵਾਲੇ ਪਾਸੇ ਵੀ ਆਉਣੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਟਰੱਕਿੰਗ ਸੈਕਟਰ ਦੇ ਵਿੱਚ ਸਖਤਾਈ ਬੇਹੱਦ ਹੋ ਜਾਣੀ ਹੈ, ਕਿਉਂਕਿ ਉੱਥੇ ਆਪਾਂ ਸਾਰਿਆਂ ਨੇ ਦੇਖ ਲਿਆ ਕਿ ਸਿਰਫ ਇੰਗਲਿਸ਼ ਲੈਂਗੁਏਜ ਕਰਕੇ ਨੌਂ ਹਜ਼ਾਰ ਪਲੱਸ ਡਰਾਈਵਰਸ ਨੂੰ ਉਤਾਰ ਦਿੱਤਾ ਗਿਆ ਸੀਟ ਤੋਂ, ਟਰੱਕ ਦੇ ਸਟੀਅਰਿੰਗ ਤੋਂ ਉਤਾਰ ਦਿੱਤਾ ਗਿਆ।
ਹੂੰ ਹੂੰ
ਇਹਨਾਂ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ ਪੰਜਾਬੀ ਡਰਾਈਵਰਸ ਦੀ ਹੈ। ਐਗਜ਼ੈਕਟ ਅੰਕੜਾ ਸਮੇਂ-ਸਮੇਂ ਤੇ ਸਾਹਮਣੇ ਆਉਂਦਾ ਰਹਿੰਦਾ ਟੁੱਟਵਾਂ, ਪਰ ਜੇ ਦੇਖਿਆ ਜਾਵੇ ਤਾਂ ਇੱਕ ਹਜ਼ਾਰ ਪਲੱਸ ਹੋਣਗੇ ਘੱਟੋ ਘੱਟ, ਮੇਬੀ ਇਹ ਮਿਨੀਮਮ ਹੈ, ਮੈਕਸਿਮਮ ਕਿਤੇ ਵੀ ਜਾ ਸਕਦਾ।
ਹੂੰ ਜੀ ਜੀ ਹੂੰ
ਸੋ ਇਹ ਸਿਰਫ ਤੇ ਸਿਰਫ ਇੱਕ ਭਾਸ਼ਾ ਕਰਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਉਹਨਾਂ ਕੋਲੇ ਗ੍ਰੀਨ ਕਾਰਡ ਵੀ ਸੀਗੇ, ਉਹ ਤਾਂ ਵੀ ਹਟਾ ਦਿੱਤੇ ਗਏ।
ਹੂੰ
ਜਿਹੜੇ ਜਿਹੜੇ ਵਰਕ ਪਰਮਿਟ ਵਾਲੇ ਨੇ, ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਏ ਨੇ, ਉਹ ਤਾਂ ਹਟਾਏ ਹੀ ਜਾ ਰਹੇ ਨੇ। ਪਰ ਹੁਣ ਕੈਨੇਡਾ ਸਰਕਾਰ ਕਿਹੋ ਜਿਹੇ ਰੂਲ ਲੈ ਕੇ ਆਊਗੀ, ਇਹ ਪਾਰਲੀਮਾਨੀ ਕਮੇਟੀ ਦੀ ਸਿਟਿੰਗ ਦੇ ਵਿੱਚ ਤੈਅ ਕੀਤਾ ਗਿਆ।
ਹੂੰ
ਨਵੇਂ ਕਹਿ ਸਕਦੇ ਹਾਂ ਕਿ ਨਵਾਂ ਖਰੜਾ ਤਿਆਰ ਕੀਤਾ ਜਾ ਰਿਹਾ ਹੈ ਕਿ ਤਿਆਰ ਹੋ ਜਾਓ ਟਰੱਕ ਡਰਾਈਵਰੋ। ਜਿਹੜੇ ਤਾਂ ਐਕਸਪੀਰੀਅੰਸਡ ਨੇ, ਜੈਨੂਇਨ ਤਰੀਕੇ ਦੇ ਨਾਲ ਚੱਲ ਰਹੇ ਨੇ, ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ, ਪਰ ਜਿਹੜੇ ਕਹਾਂਗੇ ਕਿ ਬਸ ਬੁੱਤਾ ਸਾਰ ਰਹੇ ਨੇ, ਬੁੱਤਾ ਸਾਰਨਾ ਕਿ ਫਰਜ਼ੀ ਟ੍ਰੇਨਿੰਗ ਸਕੂਲ ਤੋਂ ਇੱਕ ਤਰੀਕੇ ਦਾ ਸਿਖਲਾਈ ਲੈ ਕੇ ਤੇ ਲਾਇਸੈਂਸ ਸੀ ਡੀ ਐਲ ਹਾਸਲ ਕਰ ਲਿਆ, ਇੱਥੇ ਜੋ ਮਰਜ਼ੀ ਏ ਟੂ ਜ਼ੈਡ ਲਾਇਸੈਂਸ ਕਹਿ ਦਿਓ ਜਾਂ ਕੋਈ ਵੀ ਨਾਮ ਦੇ ਦਿੱਤਾ ਜਾਵੇ ਉਸ ਨੂੰ, ਤੇ ਉਸ ਤਰੀਕੇ ਦੇ ਡਰਾਈਵਰਸ ਦੀ ਨਕੇਲ ਕਸੀ ਜਾਣੀ ਆ, ਉਹਨਾਂ ਨੂੰ ਸ਼ਾਇਦ ਬਾਹਰ ਕਰ ਦਿੱਤਾ ਜਾਊਗਾ।
ਹੂੰ ਹੂੰ ਹੂੰ
ਉਹਨਾਂ ਨੂੰ ਆਪਣੇ ਕਿੱਤੇ ਨਵੇਂ ਲੱਭ ਲੈਣੇ ਚਾਹੀਦੇ ਨੇ, ਜਿਵੇਂ ਕਿ ਅਮਰੀਕਾ ਦੇ ਵਿੱਚ ਨਜ਼ਰ ਆ ਰਿਹਾ, ਕਿਉਂਕਿ ਆਪਾਂ ਇੱਥੇ ਸ਼ੋਅ ਆਫ ਕਰ ਦਿੰਦੇ ਆ ਇੱਕ ਕਾਂਡ ਹੋਇਆ ਇੱਕ ਬਿਲਕੁਲ ਰੀਸੈਂਟਲੀ ਯੂ ਟਰਨ ਦਾ, ਆਪਾਂ ਉਹਦੀਆਂ ਤਸਵੀਰਾਂ ਦਿਖਾ ਦਿੰਨੇ ਆ ਦਰਸ਼ਕਾਂ ਨੂੰ ਕਿ ਇੱਕ ਫਾਇਰ ਫਾਈਟਰਸ ਦਾ ਟਰੱਕ ਜਾ ਰਿਹਾ ਹੈ।
ਹੂੰ ਹੂੰ ਜੀ ਜੀ।
ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਟਰੱਕ ਡਰਾਈਵਰ ਦੀ ਗਲਤੀ ਨਹੀਂ ਹੈ, ਇੱਥੇ ਗਲਤੀ ਹੈ ਇੱਕ ਕਾਰ ਵਾਲੇ ਦੀ ਕਿ ਉਹ ਟਰਨ ਕਰਨ ਦਾ, ਯੂ ਟਰਨ ਲੈਣ ਦਾ ਪ੍ਰੋਪਰ ਥਾਂ ਤੋਂ, ਬਿਲਕੁਲ ਪ੍ਰੋਪਰ ਜਗ੍ਹਾ ਤੋਂ।
ਹੂੰ ਜੀ। ਹੂੰ
ਇਹ ਔਰੋਰਾ ਇਲਾਕਾ ਕੋਲੋਰਾਡੋ ਦਾ ਦੱਸਿਆ ਜਾ ਰਿਹਾ। ਇੱਥੇ ਹੀ ਇੱਕ ਹਾਦਸਾ ਵਾਪਰਿਆ ਸੀ ਕੁਝ ਦਿਨ ਪਹਿਲਾਂ, ਉਹਦਾ ਵੀ ਜ਼ਿਕਰ ਕਰਾਂਗੇ ਆਪਾਂ, ਸੁਖਪ੍ਰੀਤ ਸਿੰਘ ਦਾ, ਜਿਹੜਾ ਕਿ ਪਹਾੜੀ ਇਲਾਕੇ ਦੇ ਵਿੱਚ ਜਾਨੀ ਜਾਨ ਗਵਾ ਬੈਠਾ ਆਪਣੀ।
ਹੂੰ
ਤੇ ਇੱਥੇ ਹੁਣ ਇਹ ਟੱਕਰ ਵੱਜੀ, ਮੁੜਨਾ ਸੀ ਉਹਨੇ ਆਪਣੇ ਲੈਫਟ ਹੈਂਡ ਸਾਈਡ ਤੇ, ਪਰ ਕਾਰ ਵਿੱਚ ਫਸਾਈ ਆ ਰਿਹਾ ਕਿ ਓਵਰਟੇਕ ਜੇ ਨਹੀਂ ਕਰੇਗਾ ਬੰਦਾ ਦੋ ਸੈਕਿੰਡ ਉਹ ਨਾ ਵੀ ਇਹ ਓਵਰਟੇਕ ਕਰੂਗਾ ਤਾਂ ਕੀ ਫਰਕ ਪੈਣ ਲੱਗਿਆ।
ਹੂੰ ਹੂੰ ਜੀ।
ਪਰ ਇਸ ਦੇ ਬਾਵਜੂਦ ਵੀ ਇਹ ਵੀਹ ਸਾਲ ਦੇ ਹੁਣ ਇਸ ਕਾਲੀ ਗੱਡੀ ਦੇ ਡਰਾਈਵਰ ਦੀ ਨੂੰ ਟਿਕਟ ਦਿੱਤੀ ਗਈ ਹੈਗੀ ਤੇ ਉਸ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਨਹੀਂ ਦੱਸਿਆ ਕਿ ਇਹ ਬੰਦਾ ਕੋਈ ਪ੍ਰਵਾਸੀ ਇਲੀਗਲ ਟਾਈਪ ਹੈ ਜਾਂ ਕੋਈ ਹੋਰ ਹੈ, ਪਰ ਫਿਰ ਵੀ ਕਹਾਂਗੇ ਕਿ ਚਲੋ ਵਿਦਆਊਟ ਇੰਸ਼ੋਰੈਂਸ ਜਾਂ ਰਜਿਸਟ੍ਰੇਸ਼ਨ ਵੀ ਇਹ ਡਰਾਈਵਿੰਗ ਕਰ ਰਿਹਾ ਸੀ ਤੇ ਐਮਰਜੈਂਸੀ ਵਹੀਕਲ ਦੇ ਰਾਹ ਦੇ ਵਿੱਚ ਅੜਿੱਕਾ ਬਣਨ ਦੇ ਦੋਸ਼ ਲਾਏ ਗਏ ਨੇ।
ਓਕੇ।
ਤੇ ਚਲੋ ਮਾਮਲਾ ਜੋ ਵੀ ਹੈ, ਡਰਾਈਵਿੰਗ ਕੰਡੀਸ਼ਨਸ ਕਿਹੋ ਜਿਹੀਆਂ ਨੇ, ਮਤਲਬ ਦੇਖਣ ਦਾ ਭਾਵ ਇਹ ਹੈ ਕਿ ਆਖਰਕਾਰ ਤੁਸੀਂ ਉਸਦੇ ਇਸ਼ਾਰੇ ਨੂੰ ਸਮਝ ਨਹੀਂ ਸਕੇ ਕਿ ਇੱਕ ਐਮਰਜੈਂਸੀ ਵਹੀਕਲ ਹੈ।
ਹੂੰ
ਸਿੰਪਲ ਜਿਹੀ ਗੱਲ ਹੈ, ਇੱਥੇ ਜਦੋਂ ਐਂਬੂਲੈਂਸ ਲੰਘਦੀ ਹੈ ਤਾਂ ਲੋਕ ਰਾਹ ਛੱਡ ਦਿੰਦੇ ਨੇ।
ਰਾਹ ਛੱਡ ਦੇ ਵਾਕਈ।
ਇਹ ਤੁਹਾਡੀ ਸਮਝ ਹੋਣੀ ਚਾਹੀਦੀ ਹੈ, ਕਾਮਨ ਸੈਂਸ ਦੀ ਗੱਲ ਹੈ ਕਿ ਇਹ ਵੀ ਐਮਰਜੈਂਸੀ ਵਹੀਕਲ ਹੈ। ਇੱਕ ਕਿਤੇ ਅੱਗ ਲੱਗੀ ਹੋਊਗੀ ਤਾਂ ਹੀ ਉਹ ਪਾਂ ਪਾਂ ਕਰਦਾ ਜਾ ਰਿਹਾ ਨਾ, ਹੂਟਰ ਵਜਾਉਂਦਾ ਜਾ ਰਿਹਾ, ਤੇ ਉਸ ਨੂੰ ਤੁਸੀਂ ਰਾਹ ਦੇਣ ਦੀ ਬਜਾਏ ਉਹਦੇ ਵਿੱਚ ਫਸ ਰਹੇ ਹੋ।
ਹੂੰ
ਤੇ ਇੱਥੇ ਕਹਾਂਗੇ ਆਪਣੇ ਆਪ ਦੇ ਵਿੱਚ ਇਹ ਵੀ ਘਟਨਾਕ੍ਰਮ ਹੈ।
ਹੂੰ
ਇੱਕ ਹੋਰ ਜਿਹੜਾ ਕਹਾਂਗੇ ਕਿ ਇੱਕ ਬਗੈਰ ਟਾਇਰਾਂ ਤੋਂ, ਉਹ ਦਰਸ਼ਕਾਂ ਤੇ ਆਪਾਂ ਛੱਡਾਂਗੇ ਕਿ ਉਹ ਕਿਸੇ ਨੇ ਖੁਦ ਬਣਾਈ ਹੈ ਵੀਡੀਓ ਜਾਂ ਕਹਿ ਸਕਦੇ ਹਾਂ ਕਿ ਏ ਆਈ ਦੀ ਆ ਉਹ, ਕਿਉਂਕਿ ਉੱਥੇ ਟ੍ਰੇਲਰ ਦੇ ਪਿਛਲੇ ਹਿੱਸੇ ਦੇ ਟਾਇਰ ਹੀ ਨਹੀਂ ਹੈਗੇ।
ਹੂੰ ਹੂੰ ਜੀ।
ਤੁਸੀਂ ਅੰਦਾਜ਼ਾ ਇਹ, ਹਾਲਾਂਕਿ ਬੰਦਾ ਅੰਦਰ ਬੈਠਾ ਤੁਸੀਂ ਦੇਖ ਸਕਦੇ ਹੋ, ਨੱਬੇ ਪਰਸੈਂਟ ਤਾਂ ਚਾਂਸਸ ਹੈ ਕਿ ਨਹੀਂ ਲੱਗਦੀ, ਪਰ ਮੇ ਵੀ ਕੁਝ ਵੀ ਕਹਿਣਾ ਮੁਸ਼ਕਲ ਹੈ ਕਿ ਇਹ ਤਸਵੀਰਾਂ ਹੋ ਸਕਦੀਆਂ ਨੇ ਸੜਕ ਤੇ ਪਿਛਲੇ ਹਿੱਸੇ ਦੇ ਵਿੱਚ ਟਾਇਰ ਹੀ ਨਾ ਹੋਣ ਤੇ ਬੰਦਾ ਇੱਥੋਂ ਇੱਕ ਅੰਦਰੋਂ ਬੈਠ ਕੇ ਵੀਡੀਓ ਬਣਾ ਰਿਹਾ ਹੋਵੇ, ਤੇ ਜੇ ਅਜਿਹਾ ਹੁੰਦਾ ਤਾਂ ਉਹ ਬਾਹਰੋਂ ਵੀ ਬਣਾ ਸਕਦਾ ਸੀ।
ਹੂੰ
ਚਲੋ ਇਹਦੇ ਆਪਾਂ ਇਹਦੀ ਕੋਈ ਤਸਦੀਕ ਨਹੀਂ ਕਰਦੇ ਕਿਉਂਕਿ ਇਹ ਕੋਈ ਆਥੈਂਟੀਕੇਟਡ ਸੋਰਸ ਤੋਂ ਨਹੀਂ ਮਿਲ ਸਕੀ, ਪਰ ਫਿਰ ਵੀ ਹੈਰਾਨਕੁਨ ਜਿਹੜਾ ਮਾਮਲਾ।
ਜੀ। ਹੂੰ
ਆਪਾਂ ਦੁਬਾਰਾ ਕੈਨੇਡਾ ਦੇ ਨਵੇਂ ਟਰੱਕਿੰਗ ਰੂਲਸ ਤੇ ਟਰਾਂਸਪੋਰਟੇਸ਼ਨ ਰੂਲਸ ਤੇ ਆ ਜਾਂਦੇ ਹਾਂ ਕਿ ਆਖਰਕਾਰ ਹੁਣ ਕਿੱਥੇ ਕੁ ਤੱਕ ਸਖਤੀ ਕੀਤੀ ਜਾਊਗੀ, ਕੀ ਇੰਡੀਅਨ ਡਰਾਈਵਰਸ, ਖਾਸ ਤੌਰ ਤੇ ਪੰਜਾਬੀ ਡਰਾਈਵਰਸ, ਉਹਨਾਂ ਨਵੇਂ ਰੂਲਸ ਦਾ ਬੋਝ ਝੱਲ ਸਕਣਗੇ?
ਹੂੰ ਸੋ ਵਾਕਈ ਉਪਜੀਤ ਜੀ, ਲੱਗਦਾ ਕਿ ਇਕੱਲੇ ਡਰਾਈਵਰਾਂ ਤੇ ਹੀ ਇਹ ਸਖਤੀ ਹੋਣੀ ਚਾਹੀਦੀ ਹੈ?
ਇਹ ਦੇਖਣ ਵਾਲੀ ਗੱਲ ਹੋਊ।
ਜਿਹੜੇ ਕਿ ਇਹ ਫਰਜ਼ੀ ਟ੍ਰੇਨਿੰਗ ਸਕੂਲ ਚਲਾਉਂਦੇ ਨੇ, ਇਹਨਾਂ ਦੇ ਉੱਪਰ ਨਹੀਂ ਜਿਹੜੀ ਕਿ ਤਲਵਾਰ ਲਟਕਣੀ ਚਾਹੀਦੀ, ਭਾਈ ਤੁਸੀਂ ਇਹ ਗਲਤ ਕੰਮ ਕਰ ਰਹੇ ਹੋ ਤੇ ਬਿਨਾਂ ਟ੍ਰੇਨਿੰਗ ਤੋਂ ਜੇ ਡਰਾਈਵਰ ਸੜਕਾਂ ਦੇ ਉੱਪਰ ਗੱਡੀ ਲੈ ਕੇ ਉਤਰੇਗਾ ਉਹ ਤਾਂ ਆਪਣਾ ਨੁਕਸਾਨ ਕਰੇਗਾ, ਸਗੋਂ ਹੋਰਾਂ ਲਈ ਵੀ ਖਤਰਾ ਆ।
ਬਿਲਕੁਲ, ਦੇਖੋ ਕਾਰਵਾਈ ਤਾਂ ਕੀਤੀ ਹੀ ਜਾ ਰਹੀ ਹੈ।
ਹਾਲਾਂਕਿ ਓਨਟਾਰੀਓ ਗਵਰਨਮੈਂਟ ਨੇ ਸਾਫ਼ ਤੌਰ ਤੇ ਤਾਂ ਚਲੋ ਜ਼ਿਕਰ ਨਹੀਂ ਕੀਤਾ, ਪਰ ਜਿਹੜਾ ਰੀਸੈਂਟਲੀ ਮਾਮਲਾ ਸਾਹਮਣੇ ਆਇਆ ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦਰਮਿਆਨ ਫਰਜ਼ੀ ਸਕੂਲਾਂ ਰਾਹੀਂ ਡਰਾਈਵਰਸ ਨੂੰ ਟ੍ਰੇਨਿੰਗ ਦੇਣ ਦਾ, ਸੰਭਾਵਿਤ ਤੌਰ ਤੇ ਇਹਦੇ ਕਰਕੇ ਹੀ ਉਹ ਇੱਕ ਸੌ ਪਚਾਸੀ ਡਰਾਈਵਰਸ ਬਾਹਰ ਕੀਤੇ ਗਏ। ਉਹ ਤਾਂ ਹੀ ਪੰਜਾਬੀ ਸੀਗੇ।
ਹੂੰ
ਇਹਦੇ ਵਿੱਚ ਹੁਣ ਕੀ ਸੀਗਾ, ਆਮ ਤੌਰ ਤੇ ਇੰਗਲਿਸ਼ ਲੈਂਗੁਏਜ ਵੀ ਇੰਗਲਿਸ਼ ਲੈਂਗੁਏਜ ਦੇ ਵਿੱਚ ਹੀ ਹੁੰਦਾ ਜ਼ਿਆਦਾਤਰ ਸਿਲੇਬਸ, ਤੇ ਉਹ ਕਹਿੰਦੇ ਪੰਜਾਬੀ ਦੇ ਵਿੱਚ ਹੀ ਮਾੜਾ ਮੋਟਾ ਬਸ ਡੰਗ ਟਪਾਊ ਪੜ੍ਹਾ ਰਹੇ ਸੀ, ਦੱਸ ਰਹੇ ਸੀ।
ਹੂੰ
ਤੇ ਉਹਦੇ ਵਾਸਤੇ ਹੁਣ ਕਹਿੰਦੇ ਇਨਫਰਾਸਟ੍ਰਕਚਰ ਵੀ ਚਾਹੀਦਾ ਹੁੰਦਾ। ਜੇ ਕੋਈ ਤੁਸੀਂ ਟ੍ਰੇਨਿੰਗ ਸਕੂਲ ਚਲਾ ਰਹੇ ਹੋ ਤਾਂ ਕੋਈ ਤੁਹਾਡੇ ਕੋਲੇ ਜਗ੍ਹਾ ਵੀ ਤਾਂ ਹੋਊਗੀ ਨਾ, ਕੋਈ ਪ੍ਰੋਪਰ ਬਿਲਡਿੰਗ, ਕੋਈ ਟਰੱਕ ਚਲਾਉਣ ਵਾਲੀ ਜਗ੍ਹਾ।
ਓਕੇ ਹੂੰ
ਤੇ ਉਹ ਕਹਿੰਦੇ ਬਗੈਰ ਬਸ ਦੇਸੀ ਜੁਗਾੜ ਨਾਲ ਹੀ ਕੰਮ ਚੱਲ ਰਹੇ ਸੀਗੇ, ਕਿਉਂਕਿ ਇੱਕ ਜੈਨੂਇਨ ਸਕੂਲ ਵਾਲੇ ਮਦਦ ਕਰ ਰਹੇ ਸੀ।
ਹੂੰ ਅੱਛਾ ਜੀ।
ਉਹਨਾਂ ਨੂੰ ਵੀ, ਉਹਨਾਂ ਵਿਰੁੱਧ ਵੀ ਕਾਰਵਾਈ ਕੀਤੀ ਗਈ ਹੈ। ਦਿਓਲ ਪਰਿਵਾਰ ਦੱਸਿਆ ਗਿਆ ਉਹ, ਚਲੋ ਆਪਾਂ ਪੂਰਾ ਨਾਮ ਨਹੀਂ ਲੈਂਦੇ, ਫਿਰ ਵੀ ਹਾਲਾਤ ਕਹਾਂਗੇ ਤਾਂ ਹੀ ਓਨਟਾਰੀਓ ਗਵਰਨਮੈਂਟ ਨੇ ਉਹ ਕਾਰਵਾਈ ਕੀਤੀ।
ਹੂੰ।
ਤੇ ਹੁਣ ਫੈਡਰਲ ਲੈਵਲ ਤੇ ਕਾਰਵਾਈ ਹੋ ਰਹੀ ਹੈ। ਮਾਰਕ ਕਾਰਨੀ ਦੀ ਸਰਕਾਰ ਇਸ ਪ੍ਰਤੀ ਗੰਭੀਰ ਹੈ ਕਿ ਅਸੀਂ ਸੜਕਾਂ ਨੂੰ ਸੁਰੱਖਿਅਤ ਬਣਾਉਣਾ।